ਦੋਸਤੋ, ਇਹ ਛੋਟੀ ਜਿਹੀ ਬੱਚੀ ਹੈ, ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਸਾਈਕਲ ਸਟੈਂਡ ਦੇ ਬਾਹਰ ਬੈਠੀ ਹੈ। ਕਾਫੀ ਸਮਾਂ ਹੋ ਗਿਆ ਇਸ ਨੂੰ ਇੱਥੇ ਬੈਠੀ ਨੂੰ। ਜਾਂ ਤਾਂ ਇਸ ਨੂੰ ਕੋਈ ਅ, ਛੱਡ ਗਿਆ ਜਾਂ ਲੱਗਦਾ ਹੈ ਕਿ ਇਹ ਕਿਸੇ ਤੋਂ ਮਿਸਪਲੇਸ ਹੋ ਗਈ। ਛੋਟੀ ਜਿਹੀ ਬੱਚੀ ਹੈ, ਪਹਿਲਾਂ ਕਾਫੀ ਜ਼ਿਆਦਾ ਰੋ ਰਹੀ ਸੀ ਤੇ ਅ, ਆਪਣੇ ਘਰਦਿਆਂ ਨੂੰ ਬੁਲਾ ਰਹੀ ਹੈ। ਇਸ ਦਾ ਇਹਦਾ ਕੋਈ ਪਤਾ ਨਹੀਂ ਵੀ ਕਿੰਨੀ ਹੈ, ਪ੍ਰੋਪਰ ਆਪਣਾ ਐਡਰੈਸ ਵੀ ਨਹੀਂ ਦੱਸ ਰਹੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੇ ਕਿਸੇ ਦੀ ਬੱਚੀ ਇਹ ਗੁੰਮੀ ਹੈ, ਇਹ ਉਹਨਾਂ ਦੇ ਤੱਕ ਪਹੁੰਚ ਸਕੇ। ਤਾਂ ਕਾਫੀ ਛੋਟੀ ਬੱਚੀ ਹੈ ਦੋਸਤੋ, ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਕਾਫੀ ਸਮੇਂ ਤੋਂ ਬੈਠੀ ਹੈ ਤੇ ਆਪਣੇ ਮਾਪੇ ਨੂੰ, ਆਪਣੇ ਭੈਣ ਭਰਾ ਨੂੰ ਉਡੀਕ ਰਹੀ ਹੈ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਪਾਇਓ ਤਾਂ ਜੋ ਛੇਤੀ ਤੋਂ ਛੇਤੀ ਇਸ ਬੱਚੀ, ਛੋਟੀ ਜਿਹੀ ਬੱਚੀ ਦੇ ਮਾਪੇ, ਭੈਣ ਭਾਈ, ਰਿਸ਼ਤੇਦਾਰ ਇਸ ਨੂੰ ਮਿਲ ਸਕਣ। ਇੱਥੇ ਥਾਣੇਦਾਰ ਹਰੀਸ਼ ਕੁਮਾਰ ਜੀ ਖੜੇ ਨੇ, ਉਹ ਆਪਣਾ ਫੋਨ ਨੰਬਰ ਦੱਸ- ਦੱਸਣਗੇ ਤੇ ਜੇ ਕਿਸੇ ਨੂੰ ਲੱਗਦਾਗਾ ਵੀ ਉਹ ਇਹਨੂੰ ਜਾਣਦੇ ਨੇ ਤਾਂ ਇਹਦਾ ਆਧਾਰ ਕਾਰਡ ਜਾਂ ਇਹਨਾਂ ਦਾ ਕੋਈ ਪ੍ਰੂਫ ਦਿਖਾ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਆਪਣਾ ਨੰਬਰ ਬੋਲ ਦਿਓ ਜੀ।
ਪਚਾਸੀ ਪੰਜ ਸੌ ਸੱਠ ਦਸ ਅੱਠ ਚੌਵੀ। ਮੇਰੇ ਮੋਬਾਈਲ ਤੇ ਸੰਪਰਕ ਕਰਕੇ ਕੁੜੀ ਨੂੰ ਇੱਥੋਂ ਲਿਜਾ ਸਕਦੇ ਆ। ਹੁਣ ਘੰਟਾ ਕੁ ਇਹਨੂੰ ਇੱਥੇ ਦੇਖਾਂਗੇ, ਫਿਰ ਨਹੀਂ ਫਿਰ ਪੁਲਿਸ ਸਟੇਸ਼ਨ ਲੈ ਜਾਵਾਂਗੇ ਸਿਟੀ ਸੰਗਰੂਰ ਦੇ ਵਿੱਚ, ਫਿਰ ਉੱਥੋਂ ਆ ਕੇ ਇਹਨੂੰ ਪ੍ਰਾਪਤ ਕਰ ਸਕਦੇ।